ਮਿਤੀ 22/12 ਨੂੰ, 22 ਦਸੰਬਰ ਨੂੰ ਛੇਹਰਟਾ ਏਰੀਏ ਦੇ ਵਿੱਚ ਜਸਪਾਲ ਸਿੰਘ ਨੇ ਕੰਪਲੇਂਟ ਦਿੱਤੀ ਸੀਗੀ, ਜੋ ਕਿ ਗੁਰੂ ਰਾਮਦਾਸ ਕਾਲੋਨੀ ਛੇਹਰਟਾ ਦਾ ਰਹਿਣ ਵਾਲਾ, ਕਿ ਉਹਦਾ ਜਿਹੜਾ ਉਹਦੇ ਤੇ ਇੱਕ ਅਟੈਕ ਕੀਤਾ ਗਿਆ ਸੀ ਹਰਪ੍ਰੀਤ ਨਿਆਨੀ ਤੇ ਅੰਮ੍ਰਿਤਪਾਲ ਰੋਨੀ ਜਿਹੜਾ, ਇਹ ਦੋ ਬੰਦਿਆਂ ਵੱਲੋਂ। ਇਹ ਉੱਥੇ XUV vehicle ਦੇ ਵਿੱਚ ਆਏ ਸੀ, ਉਹਨੂੰ ਮਾਰ ਦੇਣ ਦੀ ਨੀਤ ਨਾਲ ਦੋ ਵਾਰੀ ਦੋ ਫਾਇਰ ਕੀਤੇ ਉੱਤੇ। ਉਹ ਆਪਣੀ ਜਾਨ ਬਚਾ ਕੇ ਉੱਥੋਂ ਭੱਜਿਆ ਤੇ ਉਹਦੇ ਲੱਤ ਦੇ ਵਿੱਚ ਗੋਲੀ ਲੱਗੀ ਸੀ। ਉਸ ਤੋਂ ਬਾਅਦ ਇਹ ਪੁਲਿਸ ਨੇ ਇਮੀਡੀਏਟਲੀ ਪ੍ਰੋਫੈਸ਼ਨਲ ਤੌਰ ਤੇ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਕਿਉਂਕਿ ਅਸੀਂ ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਹਰੇਕ ਕ੍ਰਾਈਮ ਨੂੰ ਬੜਾ ਸੀਰੀਅਸ ਲਿਆ ਜਾਂਦਾ ਹੈ ਔਰ ਸਪੈਸ਼ਲੀ ਇਦਾਂ ਦਾ ਕ੍ਰਾਈਮ ਜਿਹੜਾ ਕਿ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਫਾਇਰ ਕਰਨਾ। ਤਾਂ ਉਸ ਦਿਨ ਤੋਂ ਹੀ ਸਾਡੀਆਂ ਟੀਮਾਂ ਸਪੈਸ਼ਲ ਇਸ ਤੇ ਲੱਗੀਆਂ ਹੋਈਆਂ ਸੀ। SHO Chheharta inspector Lovepreet, ACP Shivdarshan, ਸਾਡੇ ADCP city ਜਿਹੜੇ ਆ ਸ੍ਰੀ ਵਨੇਲਾ ਜੀ ਔਰ ADCP Harpal ਜੀ, ਸਾਰੀ ਸੁਪਰਵਿਜ਼ਨ ਜਿਹੜੀ ਹੈ DCP Ravinderpal ਜੀ ਕਰ ਰਹੇ ਸੀਗੇ। ਸੋ ਇਹਨੂੰ ਬੜਾ ਪ੍ਰੋਫੈਸ਼ਨਲ ਤਰੀਕੇ ਨਾਲ ਕੇਸ ਨੂੰ ਵਰਕਆਊਟ ਕੀਤਾ ਗਿਆ ਔਰ ਜਿਹੜਾ ਮੇਨ ਦੋਸ਼ੀ ਹੈ ਅੰਮ੍ਰਿਤਪਾਲ ਸਿੰਘ ਰੋਨੀ, ਇਹ ਨਾਰਾਇਣਗੜ੍ਹ ਛੇਹਰਟਾ ਦਾ ਹੈ, ਜਿਹੜਾ ਕਿ ਹੁਣ ਘਨੂਪੁਰ ਕਾਲੇ ਰਹਿੰਦਾ ਹੈ। 25 ਕੁ ਸਾਲ ਦੀ ਉਮਰ ਹੈ, 12 ਸਾਲ 12ਵੀਂ ਪਾਸ ਹੈ, ਡਿਲੀਵਰੀ ਬੁਆਏ ਦਾ ਕੰਮ ਕਰਦਾ ਬਲਿੰਕਿਟ ਦੇ ਵਿੱਚ। ਤੇ ਇਹ ਤੇ ਪਹਿਲਾਂ ਵੀ ਇੱਕ ਜਿਹੜਾ ਕਮਰਸ਼ੀਅਲ ਕੁਆਂਟੀਟੀ ਦਾ ਹੈਰੋਇਨ ਦਾ ਕੇਸ ਵੀ ਹੈ, ਜੋ ਕਿ ANTF ਦੇ ਥਾਣਾ SAS ਨਗਰ ਮੋਹਾਲੀ ਦੇ ਵਿੱਚ ਹੋਇਆ। ਇਹਨੂੰ ਇਸਲਾਮਾਬਾਦ ਏਰੀਏ ਤੋਂ ਫੜਿਆ ਲਵਪ੍ਰੀਤ ਹੋਣਾ ਨੇ ਤੇ ਉਸ ਤੋਂ ਬਾਅਦ ਇਹਨੂੰ ਜਦੋਂ ਪੁੱਛਿਆ ਗਿਆ ਕਿ ਵੈਪਨ ਆਫ ਆਫੈਂਸ ਕਿੱਥੇ ਹੈ, ਤੇ ਇਹਨੇ ਦੱਸਿਆ ਵੀ 30 ਬੋਰ ਦਾ ਮੇਰੇ ਕੋਲ ਪਿਸਟਲ ਹੈ। ਜਿੱਥੇ ਆਪਾਂ ਖੜੇ ਆ ਹੁਣ ਆਪਣੇ ਜਿਹੜਾ ਗਾਰਬੇਜ ਡੰਪਿੰਗ ਸਾਈਟ ਹੈ ਮੜੀਆਂ ਰੋਡ ਛੇਹਰਟਾ ਦੇ ਕੋਲ, ਤੋਂ ਇੱਥੇ ਇਹਨੇ ਦੱਸਿਆ ਵੀ ਮੈਂ ਦੱਬਿਆ ਹੋਇਆ ਹੈ। ਔਰ ਜਦੋਂ ਐਜ਼ ਪਰ ਨਿਊ BNS ਜਿਹੜੀ ਈ ਸਾਕਸ਼ਾ ਐਪ ਵੀ ਬਣਾ ਰਹੀ ਸੀ, ਪੁਲਿਸ ਰਿਕਵਰੀ ਤੇ ਗਈ ਤੇ ਇਹਨੇ ਦਬਾ ਦਬ ਜਿਹੜਾ ਪਿਸਟਲ ਸੀ 30 ਬੋਰ ਦਾ, ਬੜਾ ਸਫਿਸਟੀਕੇਟਿਡ, ਉਹ ਲੋਡਡ ਸੀਗਾ, ਤੇ ਇਹਨੇ ਬੜੀ ਮਤਲਬ ਮਾਰ ਦੇਣ ਦੀ ਨੀਤ ਨਾਲ ਉਹ ਪਿਸਤੌਲ ਕੱਢ ਕੇ ਉਹਨੂੰ ਕੌਕ ਕਰਕੇ ਤੇ, ਸੌਰੀ, ਸਿੱਧਾ ਤਾਣ ਕੇ ਉਹ ਪੁਲਿਸ ਪਾਰਟੀ ਤੇ ਫਾਇਰ ਕੀਤਾ। ਸੈਲਫ ਡਿਫੈਂਸ ਦੇ ਵਿੱਚ ਜਿਹੜੀ ਪੁਲਿਸ ਪਾਰਟੀ ਹੈ, ਉਹਨਾਂ ਨੇ ਇਹਨੂੰ ਵਾਰਨ ਕੀਤਾ ਪਹਿਲਾਂ ਤੇ ਫਿਰ ਉਸ ਤੋਂ ਬਾਅਦ ਸੈਲਫ ਡਿਫੈਂਸ 'ਚ ਗੋਲੀ ਚਲਾਈ, ਜਿਹੜੀ ਕਿ ਇਹਦੇ ਨਾਲ ਇੰਜਰਡ ਹੋਇਆ, ਇਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਮੇਨ ਗੱਲ ਇਹਦੇ 'ਚ ਇਹੀ ਸਾਹਮਣੇ ਆਈ ਹੈ ਕਿ ਇਹ ਦੋ ਬੰਦਿਆਂ ਦਾ, ਜਸਪਾਲ ਦਾ ਤੇ ਇਹਦਾ ਪੁਰਾਣਾ, ਕਿਉਂਕਿ ਉਹਦਾ ਵੀ ਪੁਰਾਣੇ NDPS ਦੇ ਪਰਚੇ ਉੱਤੇ ਵੀ ਹੈਗੇ ਆ, ਇਹਨਾਂ ਦੀ ਕਿਸੇ ਵਜ੍ਹਾ ਕਰਕੇ ਪਹਿਲਾਂ ਤੋਂ ਕਾਫੀ ਦੁਸ਼ਮਣੀ ਚੱਲੀ ਆ ਰਹੀ ਹੈ। ਫਿਰ ਪਿੱਛੇ ਜੋ ਪਤਾ ਲੱਗਿਆ, ਕੁਝ ਕੰਪਰੋਮਾਈਜ਼ ਲੋਕਾਂ ਨੇ ਵਿੱਚ ਪੈ ਕੇ ਕਰਾਤਾ, ਪਰ ਉਹ ਗੱਲ ਫੇਰ ਨਹੀਂ ਉੱਥੇ ਟਿਕੀ ਤੇ ਉਸ ਤੋਂ ਬਾਅਦ ਉਹਨੇ ਆ ਕੇ ਇੱਥੇ ਫਾਇਰਿੰਗ ਕਰ ਦਿੱਤੀ। ਜਿਹੜੀ XUV vehicle ਹੈ, ਉਹਨੇ ਆਪਣੇ ਇੱਕ ਦੋਸਤ ਤੋਂ ਜਿਹੜਾ ਇਹ ਦੋਸ਼ੀ ਅੰਮ੍ਰਿਤਪਾਲ, ਇਹਨੇ ਲਈ ਸੀਗੀ ਮੰਗ ਕੇ, ਉਹ ਵਹੀਕਲ ਵੀ ਅਸੀਂ ਰਿਕਵਰ ਕਰ ਚੁੱਕੇ ਹਾਂ।
ਔਰ ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਲਿਆ ਜਿਹੜਾ ਨੇ ਆਪਣੀ ਵਹੀਕਲ ਦਿੱਤੀ ਸੀ, ਹਾਲਾਂਕਿ ਉਹਨੂੰ ਇਹ ਨਹੀਂ ਸੀ ਪਤਾ ਵੀ ਇਸ ਕੰਮ ਵਾਸਤੇ ਹੈ। ਦੂਜਾ ਜਿਹੜਾ ਦੋਸ਼ੀ ਗੱਡੀ ਚਲਾ ਰਿਹਾ ਹੈ ਹਰਪ੍ਰੀਤ ਨਿਆਨਾ, ਨਾਰਾਇਣਗੜ੍ਹ ਛਾਟੇ ਦਾ, ਉਹ ਵੀ ਜਲਦੀ ਅਸੀਂ ਫੜਾਂਗੇ, ਉਹ ਇਹ 'ਚ ਰਹਿੰਦਾ। ਸੋ ਜਿੰਨਾ ਵੀ ਕੋਈ ਹੁੰਦਾ ਕ੍ਰਾਈਮ ਇਹੋ ਜਿਹਾ, ਤਾਂ ਉਹਦੇ ਤੇ ਪੁਲਿਸ ਜਿਹੜੀ ਹੈ ਬਹੁਤ ਜਲਦੀ ਅਸੀਂ ਟਰੇਸ ਕਰਦੇ ਹਾਂ, ਕਿਉਂਕਿ ਸਾਰੀ ਦਿਨ ਰਾਤ ਮਿਹਨਤ ਕਰੀਦੀ ਹੈ। ਤਾਂ ਸਾਰੀ ਜਿਹੜੀ ਪੁਲਿਸ ਪਾਰਟੀ ਹੈ, ਇਹਨੂੰ ਵਾਜਬ ਇਨਾਮ ਵੀ ਦਿੱਤਾ ਜਾਏਗਾ।